ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਲਿਬਾਸ ਬੁਟੀਕ sanghera ਵਿੱਚ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਆਪ ਸਭ ਠੀਕ ਠਾਕ ਹੋਵੋਗੇ। ਜੋ ਕਿ ਇਹ ਸੂਟ ਹੈ ਜੀ, ਬਹੁਤ ਹੀ ਰਿਪੀਟ ਹੋ ਰਿਹਾ ਹੈਗਾ। ਇਹ ਵਰਕ ਆਪਣਾ ਭੈਣਾਂ ਦੀ ਡਿਮਾਂਡ ਤੇ ਬਹੁਤ ਇਹ ਰਿਪੀਟ ਆ ਜੀ। ਆਹ ਨੈਕ ਦਾ ਵਰਕ ਹੈ ਜੀ, ਮਹਿਰੂਨ ਕਲਰ ਦਾ ਪੈਚ ਲਗਾ ਕੇ ਇਹਦਾ ਵਰਕ ਹੋਏਗਾ ਜੀ। ਫੈਂਡੀ ਸਿਲਕ ਦਾ ਸਟੱਫ ਹੈ ਜੀ, ਆਫ ਵਾਈਟ ਕਲਰ ਆ। ਘੇਰੇ ਦਾ ਕੱਟ ਵਰਕ ਹੋ ਕੇ ਮਿਰਰ ਲੱਗੇ ਹੋਏ ਜੀ। ਆਹ ਬੈਕ ਵਾਲਾ ਪੱਲਾ, ਆਹ ਬੈਕ ਵਾਲਾ ਨੈਕ ਹੈ। ਆਹ ਬਾਟਮ ਦਾ ਵਰਕ ਹੈ। ਬਹੁਤ ਹੀ ਮੇਕਿੰਗ ਦੇ ਨਾਲ ਰਹਿ ਰਹੀ ਹੈ ਜੀ। ਆਹ ਸਲੀਵਸ ਦਾ ਵਰਕ ਆ ਗਿਆ ਜੀ, ਮਿਰਰ ਲਾ ਕੇ ਬੂਟੀ ਵਰਕ। ਕਿਸੇ ਵੀ ਮੇਰੀ ਭੈਣ ਨੇ ਐਵੇਂ ਦਾ ਵਰਕ ਕਰਵਾਉਣਾ ਹੋਵੇ, ਸਕਰੀਨ ਤੇ ਚੱਲਦੇ ਹੋਏ ਨੰਬਰ ਤੇ ਆਪਣਾ ਆਰਡਰ ਬੁਕਿੰਗ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਇਹਦੇ ਨਾਲ ਦੁਪੱਟਾ ਤੁਸੀਂ ਕਮਨ ਚਨੂਨ ਦਾ ਜਾਂ ਫੈਂਡੀ ਸਿਲਕ ਦਾ ਹੀ ਲਗਾ ਸਕਦੇ ਹੋ। ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰੋ। Thank you.